ਸਤਿ ਸ੍ਰੀ ਅਕਾਲ ਜੀ ਸਾਰੇ ਹੀ ਭੈਣ ਭਰਾਵਾਂ ਨੂੰ ਰਾਮ ਰਾਮ। ਜਿਹੜੀ ਮੈਂ ਤੁਹਾਨੂੰ ਹੁਣ ਜਿਹੜੀ ਜ਼ਰੂਰੀ ਬੇਨਤੀ ਕਰਨੀ ਹੈ, ਇਹ ਜ਼ਰੂਰੀ ਬੇਨਤੀ ਸਾਰੇ ਨੌਜਵਾਨ ਨੋਟ ਕਰ ਲਿਓ। 24 ਤਰੀਕ ਦਿਨ ਵੀਰਵਾਰ ਨੂੰ ਵੱਡਾ ਇਕੱਠ ਆਪਾਂ ਗੁਰਦੁਆਰਾ ਅੰਬ ਸਾਹਿਬ ਤੋਂ ਕਰਕੇ ਪੂਰਾ ਵੱਡਾ ਵਿਸ਼ਾਲ ਮਾਰਚ ਮੋਹਾਲੀ ਦੇ ਵਿੱਚ ਕਰਨ ਲਈ ਜਾ ਰਹੇ ਹਾਂ। ਇਹ ਵਿਸ਼ਾਲ ਪੂਰਾ ਮਾਰਚ ਡੀਸੀ ਦਫ਼ਤਰ ਤੇ ਐਸਐਸਪੀ ਦਫ਼ਤਰ ਤੱਕ ਪਹੁੰਚਣਾ ਹੈ। ਐਸਐਸਪੀ ਨੂੰ ਜਿਹੜੀਆਂ ਸਾਰੀਆਂ ਦਰਖਾਸਤਾਂ ਲਿਖ ਕੇ ਦੇਣੀਆਂ ਨੇ ਤੇ ਡੀਸੀ ਨੂੰ ਮੰਗ ਪੱਤਰ ਦੇਣਾ ਕਿ ਜਿਹੜਾ ਏਜੰਟ ਮਾਫੀਆ ਹੈ, ਠੱਗ ਮਾਫੀਆ ਦੇ ਖਿਲਾਫ ਸਖਤ ਕਾਨੂੰਨ ਬਣਨਾ ਚਾਹੀਦਾ ਹੈ। ਇਸ ਕਰਕੇ ਵੱਡੀ ਲਹਿਰ ਜਿਹੜੀ ਆਪਾਂ ਇਹ ਸ਼ੁਰੂਆਤ ਕਰਨੀ ਹੈ, ਕਿਉਂਕਿ ਪ੍ਰਸ਼ਾਸਨ ਆਪਾਂ ਨੂੰ ਵਾਰ-ਵਾਰ ਇੱਕੋ ਹੀ ਗੱਲ ਕਹਿੰਦਾ, ਤੁਸੀਂ ਕਾਨੂੰਨ ਹੱਥਾਂ 'ਚ ਲੈਂਦੇ ਹੋ, ਤੁਸੀਂ ਕਿਉਂ ਜਾਂਦੇ ਹੋ ਉੱਥੇ, ਤੁਸੀਂ ਕਿਉਂ ਜਾਂਦੇ ਹੋ? ਕਿਉਂਕਿ ਆਪਾਂ ਚਾਹੁੰਦੇ ਹਾਂ, ਪਹਿਲਾਂ ਵੀ ਆਪਾਂ ਬਹੁਤ ਵਾਰੀ ਮੰਗ ਪੱਤਰ ਦਿੱਤੇ ਨੇਗੇ, ਆਪਾਂ ਚਾਹੁੰਦੇ ਹਾਂ ਜਿਹੜੇ ਆਪਣੇ ਪ੍ਰੋਗਰਾਮ ਤਕੜੇ ਜਿਹੜੇ ਧਰਨੇ ਮੁਜ਼ਾਹਰੇ ਚੱਲਦੇ ਰਹਿਣਗੇ, ਪਰ ਜਿਹੜਾ ਪ੍ਰਸ਼ਾਸਨ ਜਾਂ ਜਿਹੜੇ ਪੋਲੀਟੀਕਲ ਬੰਦੇ ਇਹ ਗੱਲ ਕਹਿੰਦੇ ਨੇ ਵੀ ਕਾਨੂੰਨ ਹੱਥਾਂ 'ਚ ਲੈਂਦੇ ਨੇ, ਉਹਨਾਂ ਨੂੰ ਆਪਾਂ ਇਹ ਗੱਲ ਕਹਿਣ ਦਾ ਮੌਕਾ ਨਹੀਂ ਦੇਣਾ। ਤਾਂ ਕਰਕੇ ਜਿਹੜਾ ਨੌਜਵਾਨੋ ਵੱਡਾ ਪ੍ਰੋਗਰਾਮ ਕਰਨ ਲਈ ਜਾ ਰਹੇ ਹਾਂ। ਮੇਰੇ ਸਾਰੇ ਭੈਣਾਂ ਭਰਾਵਾਂ ਨੂੰ, ਨਾਲ ਲੱਗਦੇ ਸਾਰੇ ਸੂਬਿਆਂ ਨੂੰ ਬੇਨਤੀ ਹੈ ਵੀ ਅਸੀਂ ਜਿਹੜਾ ਬੁੱਧਵਾਰ ਦਾ ਜਿਹੜਾ ਪ੍ਰੋਗਰਾਮ ਆ ਉਹ ਵੀ ਕੈਂਸਲ ਕਰਕੇ ਅਸੀਂ ਵੀਰਵਾਰ ਨੂੰ ਵੱਡਾ ਪ੍ਰੋਗਰਾਮ, ਵੱਡਾ ਮਾਰਚ ਲੈ ਕੇ ਅਸੀਂ ਜਿਹੜਾ ਐਸਐਸਪੀ ਤੇ ਡੀਸੀ ਦਫ਼ਤਰ ਤੱਕ ਪਹੁੰਚਣਾ ਹੈ। ਕਿਸਾਨ ਜਥੇਬੰਦੀ ਦੇ ਆਗੂ ਵੀ ਆ ਰਹੇ ਨੇਗੇ, ਮਜ਼ਦੂਰ ਜਥੇਬੰਦੀ ਦੇ ਆਗੂ ਵੀ ਆ ਰਹੇ ਨੇ, ਹੋਰ ਜਿੰਨਾ ਵੀ ਭਰਾਵਾਂ ਨੇ ਸ਼ਾਮਲ ਹੋਣਾ ਹੈ, ਸਭ ਨੂੰ ਖੁੱਲ੍ਹਾ ਸੱਦਾ ਹੈ। ਅਸੀਂ ਚਾਹੁੰਦੇ ਹਾਂ ਵੀ ਜਿਹੜਾ ਗੰਦ ਸਾਫ਼ ਕੀਤਾ ਜਾਵੇ, ਕਿਉਂਕਿ ਮੋਹਾਲੀ ਚੰਡੀਗੜ੍ਹ ਦੇ ਵਿੱਚ ਮੁੱਖ ਅੱਡਾ ਜਿਹੜਾ ਇਹ ਬਣਿਆ ਹੋਇਆ ਹੈ। ਆਓ ਨੌਜਵਾਨੋ, ਇਹ ਪੰਜਾਬ ਨੂੰ, ਇਹ ਨੌਜਵਾਨੀ ਨੂੰ, ਵੱਖ-ਵੱਖ ਜਿਹੜੇ ਹੋਰ ਸੂਬਿਆਂ ਦੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਜਿਹੜੀ ਆਪਾਂ ਕਰੀਏ। ਇਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਹੈ, ਮੀਡੀਆ ਨੂੰ ਬੇਨਤੀ ਹੈ ਵੀ ਮੀਡੀਆ ਵੱਡੀ ਗਿਣਤੀ ਦੇ ਵਿੱਚ ਸਾਡਾ ਇਹ ਪ੍ਰੋਗਰਾਮ ਨੂੰ ਕਵਰ ਕਰੇ, ਤਾਂ ਕਿ ਜਿਹੜੇ ਲੋਕ ਲੁੱਟ ਤੋਂ ਜਿਹੜੇ ਉਹ ਬਚ ਸਕਣ, ਇਹ ਗੰਦ ਨੂੰ ਸਾਫ਼ ਕੀਤਾ ਜਾ ਸਕੇ ਤੇ ਤਕੜਾ ਵੱਡਾ ਕਾਨੂੰਨ ਜਿਹੜਾ ਕਿ ਵਿਧਾਨ ਸਭਾ ਦੇ ਵਿੱਚ ਜਿਵੇਂ ਹਰਿਆਣਾ ਨੇ ਲੈ ਕੇ ਆਂਦਾ, ਉਸ ਤਰ੍ਹਾਂ ਵੱਡਾ ਕਾਨੂੰਨ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਲਿਆ ਕੇ ਮਤਾ ਪਾਇਆ ਜਾਵੇ, ਇਹਨਾਂ ਏਜੰਟਾਂ ਉੱਪਰ ਸਖਤ ਕਾਰਵਾਈਆਂ ਹੋਣ ਤਾਂ ਜਿਹੜੇ ਨੌਜਵਾਨ ਬਚ ਸਕਣ। ਚਿੱਟਾ ਨਸ਼ੇ ਦੇ ਨਾਲੋਂ ਵੱਡਾ ਮਾਫੀਆ ਇਹ, ਇਹਨਾਂ ਦੇ ਘਰ ਢਾਏ ਜਾਣ, ਇਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਕੀਤੀਆਂ ਜਾਣ। ਹਰੇਕ ਪਿੰਡ ਦੇ ਵਿੱਚ 10 ਬੰਦਿਆਂ ਦੇ ਨਾਲ, 20 ਬੰਦਿਆਂ ਨਾਲ ਠੱਗੀ ਵੱਜੀ ਹੋਈ ਹੈ। ਇਸ ਕਰਕੇ ਬਹੁਤ ਵੱਡਾ ਮਾਫੀਆ ਹੈ। ਆਓ ਇਸ ਮਾਫੀਆ ਦੀ ਜੜ ਪੱਟੀਏ।
ਦੇਖੋ ਜੀ, 24 ਜੁਲਾਈ ਨੂੰ ਬਹੁਤ ਵੱਡਾ ਵਿਸ਼ਾਲ ਪ੍ਰਦਰਸ਼ਨ ਆਪਾਂ ਮੋਹਾਲੀ ਚੰਡੀਗੜ੍ਹ ਦੇ ਵਿੱਚ ਕਰ ਰਹੇ ਹਾਂ। ਸਾਰੇ ਵੀਰਾਂ ਨੂੰ ਬੇਨਤੀ ਹੈ, 24 ਤਰੀਕ ਨੂੰ ਆਪਾਂ ਮੰਗ ਪੱਤਰ ਦੇਣਾ ਹੈ ਤੇ ਉਸ ਤੋਂ ਬਾਅਦ ਪ੍ਰਸ਼ਾਸਨ ਨੂੰ ਵੀ ਸਖਤ ਸ਼ਬਦਾਂ ਦੇ ਵਿੱਚ ਦੱਸਣਾ ਚਾਹੁੰਦੇ ਹਾਂ, ਜੇ ਸਖਤ ਕਾਰਵਾਈਆਂ ਨਹੀਂ ਹੋਈਆਂ, ਜਿੰਨੇ ਵੀ ਸਰਕਾਰੀ ਕਾਰਲੇ ਨੇ ਜਾਂ ਜਿੰਨੇ ਵੀ ਇਮੀਗ੍ਰੇਸ਼ਨ ਦੇ ਦਫ਼ਤਰ ਨੇ, ਉਹਨਾਂ ਦੇ ਬਾਹਰ ਵੀ ਪਰਮਾਨੈਂਟ ਧਰਨੇ ਚਲਾਏ ਜਾਣਗੇ। ਤਾਂ ਸਾਰੇ ਨੌਜਵਾਨਾਂ ਨੂੰ ਬੇਨਤੀ ਹੈ, 24 ਜੁਲਾਈ ਦਿਨ ਵੀਰਵਾਰ ਨੂੰ ਸਵੇਰੇ 9 ਵਜੇ ਅੰਬ ਸਾਹਿਬ ਗੁਰਦੁਆਰੇ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਪਹੁੰਚੋ, ਤਾਂ ਜੋ ਉਸ ਦਿਨ ਆਪਾਂ ਆਪਣੀ ਲੜਾਈ ਨੂੰ ਹੋਰ ਮਜ਼ਬੂਤੀ ਨਾਲ ਲੜ ਸਕੀਏ ਤੇ ਜੋ ਇਮੀਗ੍ਰੇਸ਼ਨ ਮਾਫੀਆ ਹੈ, ਇਸ ਤੇ ਨੱਥ ਪਾ ਸਕੀਏ।
ਜਿੰਦੇ ਵੀ ਹੋ ਸਕਦਾ, ਇਹ ਤੋਂ ਬਾਅਦ ਅਸੀਂ ਜਿੰਦੇ ਵੀ ਲਾਵਾਂਗੇ, ਲੜਾਈ ਹੋਰ ਤੇਜ਼ ਕਰਾਂਗੇ, ਪਰ ਲੋੜ ਹੈ ਇੱਕ ਵਾਰੀ ਤੁਹਾਡਾ ਵੱਡਾ ਇਕੱਠ ਦਿਖਾ ਕੇ ਇਸ ਪ੍ਰਸ਼ਾਸਨ ਨੂੰ, ਸਰਕਾਰ ਨੂੰ ਦਿਖਾਈਏ ਵੀ ਇਹ ਤੁਸੀਂ ਇਹਨਾਂ ਦੇ ਨੱਥ ਕਿਉਂ ਨਹੀਂ ਪਾ ਰਹੇ, ਤਾਂ ਕਰਕੇ ਜਿਹੜਾ ਸਾਨੂੰ ਲੜਨਾ ਪੈ ਰਿਹਾ।
ਇੱਕ ਬੇਨਤੀ ਹੋਰ ਕਰਦਾ ਵੀ ਸਾਰੇ ਜਿੰਨੇ ਪੰਜਾਬ ਦੇ ਵਿੱਚ ਜਿੰਨੇ ਵੀ ਪੰਜਾਬ ਦੇ ਵਿੱਚ ਇਹ ਪੀੜਤ ਲੋਕ ਨੇ, ਕੱਲਾ ਇਹ ਨਾ ਕਹੋ ਵੀ ਤੁਸੀਂ ਆਪਾਂ ਮੋਹਾਲੀ ਵਾਲੇ ਉਹੀ ਏਜੰਟਾਂ ਨਾਲ ਹੀ ਲੜਨਾ। ਲਿਸਟਾਂ ਉੱਥੇ ਬਣਾਵਾਂਗੇ, ਕੱਲੇ ਕੱਲੇ ਬਕਾਇਦਾ ਦਾ ਨਾਂ ਲਿਖਾਂਗੇ, ਕਿਹੜੇ ਸ਼ਹਿਰ ਦਾ, ਲੁਧਿਆਣਾ, ਖੰਨਾ, ਜਿੱਥੋਂ ਵੀ ਹੈਗੇ ਨੇ।
Very good.
ਸਾਰੇ ਬੰਦੇ ਬਾਈ ਬਣ ਕੇ ਜਰੂਰ ਪਹੁੰਚ ਜਾਓ। ਇੱਕ ਵਾਰੀ ਜਿਹੜੀ ਲਿਸਟ ਬਣ ਗਈ, ਅਸੀਂ ਦੁਬਾਰੇ ਲਿਸਟ ਨਹੀਂ ਬਣਾਉਣੀ। ਇੱਕ ਹੱਥ ਬੰਨ੍ਹ ਕੇ ਬੇਨਤੀ ਆ, ਸਾਰੇ ਪਹੁੰਚੋ ਉੱਥੇ, ਵੱਡਾ ਪ੍ਰਦਰਸ਼ਨ ਕਰਨਾ ਬਾਈ। ਜਿਹੜੇ ਆਪਾਂ ਨੂੰ ਕਹਿੰਦੇ ਵੀ ਕਾਨੂੰਨ ਹੱਥ 'ਚ ਲੈਂਦੇ ਨੇ, ਐਂ ਕਰਦੇ ਨੇ, ਆਪਾਂ ਵੱਡੇ ਅਫਸਰਾਂ ਨੂੰ ਮਿਲ ਕੇ ਇਹ ਬਾਈ ਆਪਾਂ ਕੰਮ ਕਰਨਾ।
ਵੈਰੀ ਗੁੱਡ। ਸਰਪੰਚ ਨੇ ਬਹੁਤ ਵਧੀਆ ਗੱਲ ਕਹੀ ਆ ਵੀ ਅਸੀਂ ਜਿਹੜੇ ਹੋਰਾਂ ਜ਼ਿਲ੍ਹੇ ਦੇ ਸਾਰੇ ਪੰਜਾਬ ਦੇ ਲੋਕ, ਕਿਉਂਕਿ ਜਿਹੜੇ ਇਸ ਤੋਂ ਬਾਅਦ ਵੱਖ-ਵੱਖ ਜ਼ਿਲ੍ਹਿਆਂ ਦਾ ਵੀ ਪ੍ਰੋਗਰਾਮ ਕਰਾਂਗੇ, ਅਸੀਂ ਪੂਰੇ ਜ਼ਿਲ੍ਹਿਆਂ ਦਾ ਪ੍ਰੋਗਰਾਮ ਕਰਾਂਗੇ ਤੇ ਬੁੱਧਵਾਰ ਨੂੰ ਸਾਰੇ ਭਰਾ ਨਾ ਪਹੁੰਚਣ ਤੇ ਬੁੱਧਵਾਰ ਨੂੰ ਘਰੇ ਪਹੁੰਚਣ ਦੀ ਬਜਾਏ ਆਪਾਂ ਵੀਰਵਾਰ ਨੂੰ ਤੁਹਾਨੂੰ ਉੱਥੇ ਹੀ ਸਾਰੇ ਭਰਾਵਾਂ ਨੂੰ ਮਿਲਾਂਗੇ। ਇਹ ਸਾਰੇ ਜਣੇ ਨੋਟ ਕਰ ਲੈਣ, ਸਾਰੇ ਜਿੰਨੇ ਵੀ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ। ਹੋ ਸਕਦਾ ਮੋਹਾਲੀ ਤੋਂ ਬਾਅਦ ਅਗਲਾ ਪ੍ਰੋਗਰਾਮ ਜਿਹੜਾ ਵੱਡਾ ਜਲੰਧਰ ਦਾ ਦਈਏ ਅਸੀਂ, ਜਲੰਧਰ ਵੀ ਅਸੀਂ ਇਹ ਜਿਹੜਾ ਵੱਡਾ ਪ੍ਰੋਟੈਸਟ ਕਰਾਂਗੇ। ਸਾਰੇ ਜਣੇ 24 ਤਰੀਕ ਕੱਲਾ ਕੱਲਾ ਨੌਜਵਾਨ, ਮਾਵਾਂ, ਭੈਣਾਂ, ਕਿਸਾਨ, ਮਜ਼ਦੂਰ ਤੇ ਆਪਣਾ ਵਪਾਰੀ ਵਰਗ, ਸਾਰੇ ਲੋਕ ਜਿੰਨੇ ਵੀ ਇਹਨਾਂ ਤੋਂ ਪੀੜਤ ਨੇਗੇ, ਆਓ ਇਹਨਾਂ ਦੀ ਜੜ ਪੱਟੀਏ, ਸਖਤ ਕਾਨੂੰਨ ਬਣਾਈਏ ਤੇ ਇਹਨਾਂ ਦਾ ਜਿਹੜਾ ਆਪਾਂ ਪਹਿਲਾਂ ਜਲੂਸ ਕੱਢਦੇ ਹਾਂ, ਹੋਰ ਇਹਨਾਂ ਦਾ ਵੱਡਾ ਜਲੂਸ ਮਾਰਚ ਰਾਹੀਂ ਕੱਢੀਏ। ਧੰਨਵਾਦ ਜੀ।